ਪਾਰੁਲ ਯੂਨੀਵਰਸਿਟੀ ਨੇ ਪੰਜਾਬ ਦੇ ਵਿਦਿਆਰਥੀਆਂ ਲਈ ਡੋਮੀਸਿਲਰ ਸਕਾਲਰਸ਼ਿਪ ਸ਼ੁਰੂ ਕਰਕੇ ਸਮਿਲਿਤ ਸਿੱਖਿਆ ਨੂੰ ਉਤਸ਼ਾਹਿਤ ਕਰਨ ਲਈ ਇੱਕ ਪਹਿਲ ਕੀਤੀ ਹੈ। ਪਾਰੁਲ ਯੂਨੀਵਰਸਿਟੀ ਨੇ ਹਾਲ ਹੀ ਵਿੱਚ ਡੋਮੀਸਿਲਰ ਸਕਾਲਰਸ਼ਿਪ ਸ਼ੁਰੂ ਕਰਨ ਦਾ ਐਲਾਨ ਕੀਤਾ ਹੈ, ਜਿਸ ਦਾ ਉਦੇਸ਼ ਪੰਜਾਬ ਦੇ ਵਿਦਿਆਰਥੀਆਂ ਨੂੰ ਉਹਨਾਂ ਦੇ ਉੱਚ ਸਿੱਖਿਆ ਦੇ ਸੁਪਨਿਆਂ ਨੂੰ ਪੂਰਾ ਕਰਨ ਵਿੱਚ ਮਦਦ ਕਰਨਾ ਹੈ। ਇਹ ਸਕਾਲਰਸ਼ਿਪ ਯੂਨੀਵਰਸਿਟੀ ਦੁਆਰਾ ਪੇਸ਼ ਕੀਤੇ ਸਾਰੇ ਕੋਰਸਾਂ ਲਈ ਸੰਪੂਰਨ ਪ੍ਰੋਗਰਾਮ ਫੀਸਾਂ 'ਤੇ 25% ਦੀ ਛੂਟ ਮੁਹੱਈਆ ਕਰਦੀ ਹੈ। ਇਹ ਪਹਿਲ ਉੱਚ ਸਿੱਖਿਆ ਪ੍ਰੋਗਰਾਮਾਂ ਲਈ ਸ਼ਮੂਲੀਅਤ ਅਤੇ ਪਹੁੰਚ ਨੂੰ ਉਤਸ਼ਾਹਿਤ ਕਰਨ ਦੀ ਦਿਸ਼ਾ ਵੱਲ ਇੱਕ ਕਦਮ ਹੈ। ਇਸ ਕਦਮ ਦਾ ਉਦੇਸ਼ ਵਿੱਤੀ ਰੁਕਾਵਟਾਂ ਨੂੰ ਦੂਰ ਕਰਨਾ ਅਤੇ ਖੇਤਰ ਦੇ ਯੋਗ ਵਿਦਿਆਰਥੀਆਂ ਨੂੰ ਬਿਨਾਂ ਕਿਸੇ ਵਿੱਤੀ ਬੋਝ ਦੇ ਵਿਸ਼ਵ ਪੱਧਰੀ ਸਿੱਖਿਆ ਹਾਸਲ ਕਰਨ ਲਈ ਸ਼ਕਤੀ ਮੁਹੱਈਆ ਕਰਵਾਉਣਾ ਹੈ। ਇਹਨਾਂ ਵਿਚਾਰਾਂ ਦਾ ਪ੍ਰਗਟਾਵਾ ਪਾਰੁਲ ਯੂਨੀਵਰਸਿਟੀ ਦੇ ਪ੍ਰਬੰਧਕਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਰਾਹੀਂ ਕੀਤਾ ਗਿਆ।
ਪ੍ਰੈਸ ਕਾਨਫਰੰਸ ਕਰ ਰਹੇ ਹਾਂ ਸਾਡੀ ਆਪਣੀ ਪਾਰੁਲ ਯੂਨੀਵਰਸਿਟੀ ਦੇ ਡੋਮਿਸਾਈਲ ਸਕਾਲਰਸ਼ਿਪ ਸਪੈਸ਼ਲੀ ਪੰਜਾਬ ਦੇ ਬੱਚਿਆਂ ਵਾਸਤੇ, ਤਾਂ ਕਿ ਪੰਜਾਬ ਦੇ ਬੱਚਿਆਂ ਨੂੰ ਅੱਛਾ ਬੈਨੀਫਿਟ ਹੋ ਸਕੇ। ਇੱਕ ਸਪੈਸ਼ਲ 25% ਸਕਾਲਰਸ਼ਿਪ ਫॉर ਦੇ 4 ਇਅਰਸ। ਜਿੱਥੇ ਬਾਕੀ ਯੂਨੀਵਰਸਿਟੀ ਸਿਰਫ ਪਹਿਲੇ ਸਾਲ ਸਕਾਲਰਸ਼ਿਪ ਆਫਰ ਕਰਦੀ, ਅਸੀਂ ਇਹ ਸਕਾਲਰਸ਼ਿਪ 4 ਸਾਲ ਦੇਵਾਂਗੇ। ਯਾਨੀ ਕਿ ਬੱਚੇ ਨੂੰ 3 ਸਾਲ ਦੀ ਫੀਸ ਦੇਣੀ ਹੈ, ਚੌਥੇ ਸਾਲ ਉਹਦੀ ਫੀਸ ਪੂਰੀ ਪੂਰੀ ਬਚ ਜਾਂਦੀ ਹੈ। ਪੇਰੈਂਟਸ ਦੇ ਉੱਤੇ ਪਾਕਟ ਦੇ ਉੱਤੇ ਇੱਕ ਅੱਛਾ ਰਿਲੈਕਸ ਰਹਿੰਦਾ ਔਰ ਇੱਕ ਅੱਛੀ ਕੁਆਲਿਟੀ ਐਜੂਕੇਸ਼ਨ ਮਿਲਦੀ ਹੈ। ਗੁਜਰਾਤ ਇੱਕ ਡਿਵੈਲਪਿੰਗ ਸਟੇਟ ਹੈ, ਹਵਾ, ਪਾਣੀ, ਰੋਡ, ਟ੍ਰੇਨ ਸਭ ਨਾਲ ਜੁੜਿਆ ਹੋਇਆ ਹੈ। ਇੱਕ ਕਰੀਅਰ ਅਪੋਰਚੁਨਿਟੀ ਅੱਛੀ ਮਿਲ ਜਾਂਦੀ ਹੈ ਔਰ ਇੱਕ ਡਰਾਈ ਸਟੇਟ ਹੈ। ਪੇਰੈਂਟਸ ਵਾਸਤੇ ਇੱਕ ਈਜ਼ ਰਹਿੰਦਾ ਕਿ ਮੇਰਾ ਬੱਚਾ ਜਿੱਥੇ ਜਾਵੇ ਕੋਈ ਨਸ਼ਾ ਪੱਤਾ ਕੁਛ ਨਹੀਂ, ਕ੍ਰਾਈਮ ਨਹੀਂ ਹੈ। ਪਲੱਸ ਪਲੇਸਮੈਂਟ ਬਹੁਤ ਅੱਛੀ, ਕਿਉਂਕਿ ਹਰ ਟਾਈਪ ਦੀ ਆਰਗੇਨਾਈਜੇਸ਼ਨ ਹੈ ਜਿਹੜੀ ਕੰਪਨੀ ਉੱਥੇ ਗਰੋ ਕਰਦੀ ਹੈ। ਤੇ ਇਹ ਅਸੀਂ ਚਾਹੁੰਦੇ ਹਾਂ ਕਿ ਬੱਚਾ ਉੱਥੋਂ ਤੋਂ ਆਏ। Gujarat being a state of Marwadis, simple living, high thinking, ਬੱਚਾ ਜਿਸ ਮਾਹੌਲ 'ਚ ਰਹਿੰਦਾ ਵੈਸਾ ਹੀ ਹੋ ਜਾਂਦਾ ਹੈ। ਬੱਚਾ ਫੋਕਸ ਰਹੇ ਔਰ ਆਪਣੇ ਕਰੀਅਰ ਨੂੰ ਇੱਕ ਅੱਛੀ ਲੈਵਲ ਤੇ ਲੈ ਜਾ ਸਕੇ, ਉਹਦੇ ਵਾਸਤੇ ਅਸੀਂ ਚਾਹੁੰਦੇ ਹਾਂ। ਅੱਜ ਅਸੀਂ ਡੋਮਿਸਾਈਲ ਸਕਾਲਰਸ਼ਿਪ ਲਾਂਚ ਕੀਤੀ ਹੈ। ਸਾਡਾ ਆਪਣਾ ਕਾਉਂਸਲਿੰਗ ਆਫਿਸ ਇੱਥੇ ਮਾਡਲ ਟਾਊਨ ਹੈ। ਇਹ ਹਰਮਨਦੀਪ ਜੀ ਹੈਗੇ ਸਾਡੇ ਇੱਥੇ ਦੇ branch manager, he is always available to help students. ਅਸੀਂ ਚਾਹੁੰਦੇ ਹਾਂ ਬੱਚੇ ਜ਼ਿਆਦਾ ਤੋਂ ਜ਼ਿਆਦਾ ਸਾਡੇ ਵੱਲ ਆਉਣ, ਜੋ ਕੈਰੀਅਰ ਗਾਈਡੈਂਸ ਚਾਹੀਦੀ ਹੈ, ਜੋ ਕਾਉਂਸਲਿੰਗ ਚਾਹੀਦੀ ਹੈ, ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰਾਂਗੇ, ਸਹੀ ਅੱਗੇ ਰਾਹ ਲਾਵਾਂਗੇ ਤਾਂ ਕਿ ਇੱਕ ਅੱਛਾ ਕੈਰੀਅਰ ਬਣਾ ਸਕਣ।